ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਗਰੇਵਾਲ ਡੇਅਰੀ ਫਾਰਮ ਤੇ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। 11 ਗਾਵਾਂ ਦਿਖਾਵਾਂਗੇ ਤੇ ਦਿਖਾ ਦਾਂਗੇ ਜਰਸੀ, ਤਾਜ਼ੀਆਂ ਸੂਈਆਂ ਵੀ ਦਿਖਾ ਦਾਂਗੇ ਤੇ ਸੂਣ ਵਾਲੀਆਂ ਵੀ ਦਿਖਾ ਦਾਂਗੇ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਇੱਕ ਦਿਖਾ ਦਾਂਗੇ ਟੌਪ ਦੀ ਵੱਛੀ, ਭਾਅ ਬਿਲਕੁਲ ਜਾਇਜ਼। ਐ ਮੰਨ ਲਓ ਵੀ ਤੁਸੀਂ 18,000 ਤੋਂ ਅੱਜ ਦਾ ਰੇਟ ਇੱਥੇ ਸ਼ੁਰੂ ਹੋ ਜਾਊਗਾ ਤਕਰੀਬਨ ਤਕਰੀਬਨ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੇ ਕੱਲੇ ਦਾ ਜਿਹੜਾ ਰੇਟ ਆ, ਰੇਟ ਬਾਈ ਤੋਂ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲਾਡੀ ਫਿਰ, ਹੋਰ ਕਿਵੇਂ ਆ?
ਵਧੀਆ ਬਾਈ ਜੀ, ਵਧੀਆ।
ਚੜ੍ਹਦੀ ਕਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਵਿਕਿਆ ਮਾਲ ਹੋਰ?
ਹਾਂ ਬਾਈ, ਮਾਲ ਸਾਰਾ ਹੀ ਵਿਕ ਗਿਆ ਜੀ ਆਪਣੇ ਤਾਂ।
ਪਾਤੇ ਪੜਾਕੇ?
ਹਾਂਜੀ ਹਾਂਜੀ ਬਾਈ।
ਅੱਜ ਆ ਵੱਛੀ ਵੀ ਲਿਆਂਦੀ ਆ ਫਿਰ।
ਹਾਂਜੀ ਵੀਰੇ।
ਵੱਛੀ ਦੀ ਹੁੰਦੀ ਆ ਡਿਮਾਂਡ ਆ ਨਾ ਵਿੱਚ ਭਰਾਵਾਂ ਨੂੰ।
ਹਾਂ ਵੀਰੇ, ਹੁੰਦੀ ਆ। ਹਾਂਜੀ ਹਾਂਜੀ।
ਕਰਦੀ ਆ ਸ਼ੁਰੂ ਵੱਛੀ ਤੂੰ ਫਿਰ?
ਹਾਂਜੀ ਵੀਰੇ।
ਆ ਤੋਰੋ ਜੀ ਖੋਲ ਕੇ। ਉਮਰ ਕਿੰਨੀ ਕੁ ਇਹਦੀ? ਗੈਰੀ ਉਰੇ ਲਿਆ ਪਹਿਲਾਂ ਕੈਮਰੇ ਦੀ ਝੋਲੀ ਦਿਖਾ ਪਹਿਲਾਂ ਤੋਰਨ ਤੋਂ। ਝੋਲੀ ਦਿਖਾ ਦੇ ਇਹਦੀ ਤੇ ਤੋਰ ਬਾਈ ਖੋਲ ਕੇ।
ਦੰਦੋਂ ਖੀਰੀ ਆ ਬਾਈ ਇਹ ਵੱਛੀ। ਦੰਦੋਂ ਖੀਰੀ ਆ ਵੀਰੇ, ਬੱਚਾ ਹੀ ਆ ਹੱਲੇ ਤਾਂ।
ਠੀਕ ਆ ਗੱਲ। ਕਿੰਨੀ ਕੁ ਉਮਰ ਹੋਊ ਆਈਡੀਆ ਜਾਂ?
ਹਾਂ, ਉਮਰ ਬਾਈ ਇਹਦੀ ਹੋਊਗੀ 7-8 ਕੁ ਮਹੀਨੇ ਦੀ ਤਾਂ।
ਠੀਕ ਆ ਗੱਲ।
ਹਾਂਜੀ, ਹੁਣ ਬੇਲ ਬੂਲ ਲੰਬੀ ਲੰਬੀ ਲੰਝੀ ਵਧੀਆ ਸਾਂਭੀ ਹੋਈ ਕਿਸੇ ਦੀ।
ਕੱਦ ਵਿੱਡ ਫੁੱਲ ਆ ਗਿਆ ਤੇ ਉਮਰ ਉਹੀ ਜਿੰਨੀ ਕੁ ਬਾਈ ਨੂੰ ਦੱਸੀ ਆ ਤੇ ਓਨੀ ਕੀ ਬਾਈ ਨੇ ਤੁਹਾਨੂੰ ਦੱਸਤੀ, ਤੇ ਥੋੜੀ ਬਹੁਤੀ ਇੱਧਰ ਉੱਧਰ ਹੋ ਸਕਦੀ ਆ ਨਾ।
ਹਾਂ ਜੀ ਹਾਂ। ਦੰਦੋਂ ਖੀਰੀ ਆ ਜੀ। ਹਾਂ ਹਾਂ ਬਾਈ ਹਾਂ।
ਕੱਦ ਵਿੱਡ ਚੰਗਾ ਕਰੂਗੀ ਤੇ ਬਾਕੀ ਲੰਬਾਈ ਲੰਬੂਈ ਵੀ ਚੰਗੀ ਆ ਤੇ ਬਾਕੀ ਸ਼ਕੀਨ ਆ ਗਈ ਫੁੱਲ, ਬਿਊਟੀ 'ਚ ਫੁੱਲ ਆ ਗਿਆ। ਇੱਥੇ ਖੜਾ ਲਓ ਜੀ ਮਾੜੀ ਜਿਹੀ ਘੁਮਾ ਕੇ, ਇੱਥੇ ਰੋਕ ਲਓ, ਘੁਮਾ ਦਿਓ ਘੁਮਾ ਦਿਓ ਘੁਮਾ ਦਿਓ ਘੁਮਾ ਦਿਓ, ਐ ਨੂੰ ਘੁਮਾ ਦਿਓ। ਇੱਥੋਂ ਦਿਖਾ ਦੇਂਗੇ ਜੀ। ਓਏ ਲੈ ਆਓ ਲੈ ਆਓ ਲੈ ਆਓ, ਪਰੇਸ਼ਾਨ ਨਾ ਕਰੋ ਜੀ। ਇਹ ਆ ਗਈ ਪਿਓਰ ਜਰਸੀ ਦੇ ਵਿੱਚ ਆ ਗਈ। ਜੇ ਗੱਲ ਕਰ ਲਈਏ, ਐਕਟਿਵ ਆ ਗਈ ਫੁੱਲ।
ਹਾਂ, ਬੱਚਾ ਕਰਕੇ ਫਿਰ ਜਾਨ ਜੂਨ ਹੈਗੀ ਆ।
ਜਾਨ ਜੂਨ ਚੰਗੀ ਆ, ਐਕਟਿਵ ਫੁੱਲ ਆ। ਐ ਮੰਨ ਲਓ ਵੀ ਨਾਰਮਲ ਗਾਵਾਂ ਜਿੰਨਾ ਕੱਦ ਕਰੀ ਖੜੀ ਆ, ਜਰਸੀ ਜਿੰਨੀ ਆਮ ਹੁੰਦੀਆਂ ਨੇ।
ਲੈ ਬਾਈ, ਥਣ ਥੁਣ ਦਿਖਾ ਲਓ ਐਨ ਪੂਰੇ ਚਾਰ ਥਣ ਨੇ।
ਆ ਥੱਲੇ ਦੀ ਆ ਗਈ ਬਾਈ ਕਹਿੰਦਾ ਪੂਰੀ ਸਾਫ, ਇੱਥੋਂ ਦਿਖਾ ਦੇ ਕਰੀ ਓਏ,
ਲੈ ਚੀਜ਼ ਹੁਣ ਵਧੀਆ ਐ ਪੂਰੀ ਐ ਨਾ।
ਗਾਵਾਂ ਨਾਲ ਦੀ ਥਣ ਲੱਗੇ ਨੇ ਹਨਾ।
ਹਾਂ ਹਾਂ ਬਾਈ,
ਤੇ ਇੱਧਰਲੇ ਬੰਨੇ ਕਰੀ ਲੰਬਾਈ ਲੰਬੂਈ ਕਰਾ ਦੇ ਚੈੱਕ, ਤੇ ਇੱਥੋਂ ਦਿਖਾ ਦੀ ਫੇਸ ਕੁਆਲਿਟੀ ਇਹਦੀ, ਇੱਥੋਂ ਮਾਰਦੀ ਕੈਮਰਾ।
ਦੰਦੋਂ ਵੀ ਖੀਰੀ ਆ ਬੱਚੀ।
ਇਹਦੇ ਲਾਡੀ ਕਿੰਨੇ ਪੈਸੇ ਲੈ ਲਾਂਗੇ ਵੱਛੀ ਦੇ?
ਇਹਦਾ ਬਈ ਹੈਗਾ 17,000 ਰੁਪਈਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜੂ।
17,000 ਮਾਨਤਾਨ ਹੋ ਜੂ।
ਹਾਂ ਜੀ ਹਾਂ, ਕੋਈ ਗੱਲ ਨਹੀਂ, ਦੇ ਦਾਂਗੇ।
ਆ ਮਾਨਤਾਨ ਬਾਈ ਕਹਿੰਦਾ 17,000 ਚੋਂ ਕਰ ਦਾਂਗੇ, ਪਰ ਹੈਗੀ ਪੂਰੀ ਜ਼ਬਰਦਸਤ ਆ ਯਾਰ ਬੱਚੀ।
ਪੂਰੀ ਵਧੀਆ ਬਈ ਬੱਚੀ।
ਆਹੋ ਹੀ ਬਾਈ ਬੰਨੇ ਮਾੜਾ ਜਿਹਾ ਇੱਥੋਂ ਦਿਖਾ ਦੇ ਗਰੀ। ਲੰਬੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਕਰੂ। ਤੇ ਹੁਣ 2 ਨੰਬਰ ਵਾਲੀ ਦੇ ਪਹਿਲਾਂ ਫੇਸ ਤੇ ਮਾਰ ਦੇ ਗਰੀ ਕੈਮਰਾ ਇੱਥੇ ਓਏ। ਪਿਓਰ ਜਰਸੀ ਦੇ ਵਿੱਚ ਆ ਗਈ ਬਿਲਕੁਲ। ਇੱਥੋਂ ਥਣ ਲੇਵਾ ਚੈੱਕ ਕਰਾ ਦੇ, ਤੋਰੋ ਜੀ ਖੋਲ ਕੇ। ਤਾਜੀ ਸੂਈ ਆ ਵੀ ਬਾਈ,
ਇਹ ਬਈ 1.5 ਕੁ ਮਹੀਨੇ ਦੀ ਸੂਈ ਹੋਈ ਆ ਜੀ।
ਲੱਗਦੀ ਤਾਜ਼ੀਆਂ ਵਰਗੀ ਆ ਨਾ।
ਹਾਂ ਬਾਈ, ਬੱਚਾ ਇਹਦਾ ਮਰ ਗਿਆ ਸੀਗਾ।
ਠੀਕ ਆ ਗੱਲ।
ਹਾਂਜੀ
ਆ ਗਈ ਪਿਓਰ ਜਰਸੀ ਤੇ ਹੈਗੀ ਆ ਸੱਜਣੋ ਸੋਹਣੇ ਸਟਰਕਚਰ ਦੀ ਆ ਗਈ, ਉੱਤੋਂ ਚੰਗੇ ਢਾਂਚੇ ਦੀ। ਥਣ ਲੱਗਿਆ ਮੱਝਾਂ ਨਾਲ ਦਾ ਤੇ ਜਮਾ ਫੁੱਲ ਪਿਓਰਟੀ ਜੀ ਆ ਗਈ।
ਹਾਂਜੀ ਹਾਂਜੀ ਬਾਈ।
ਦੁੱਧ ਕਿੰਨਾ ਕੁ ਲਾਡੀ ਇਸ ਟਾਈਮ?
ਬਾਈ ਇਹ 12 ਕਿਲੋ ਤੋਂ ਆਈ ਆ।
ਤੇ ਇੱਥੇ ਜੇ ਰੋਕ ਲਈ ਜੀ।
12 ਕਿਲੋ ਤੋਂ ਆਈ ਆ ਬਾਈ ਇਹ, ਜਾਣੀ ਹੁਣ 10 ਕਿਲੋ ਆ, ਕਿਉਂਕਿ ਦੂਰੋਂ ਆਈ ਕਰਕੇ ਥਕਾਵਟ ਮੰਨ ਜਾਂਦਾ। ਦੁੱਧ ਤਾਂ ਮੇਰੇ ਹਿਸਾਬ ਨਾਲ ਆਪਣੇ ਇੱਧਰ ਸੇਵਾ ਜਿਵੇਂ ਇਹ ਨਹੀਂ ਪਤਾ 13-14 ਕਿਲੋ ਤੇ ਚਲੀ ਜਾਵੇ।
ਠੀਕ ਹੈ ਗੱਲ। ਆ ਗਈ ਪਿਓਰ ਜਰਸੀ ਚ ਹਨਾ।
ਹਾਂ ਜੀ ਹਾਂ ਹਾਂ, ਮੈਂ ਚਵਾਈ ਦੀ ਪੂਰੀ ਵਧੀਆ ਜੀ, ਫੋਕੀ ਜੀ ਫੋਕੀ।
ਚਵਾਈ ਦੀ ਕਿਵੇਂ ਆ? ਫੋਕੀ ਜਮਾ ਇਹਨਾਂ। ਤੇ ਮਿਲਦੀ ਕਿਵੇਂ ਫਿਰ?
ਮਿਲਦੀ ਉਦਾਂ ਹੀ ਬਾਈ, ਇਹ ਤਾਂ ਸੀਲ ਹੀ ਹੁੰਦੀਆਂ ਬਾਈ, ਐਂ ਬਹਿ ਜਾ ਚਾਹੇ ਥੱਲੇ।
ਠੀਕ ਆ ਗੱਲ ਆ, ਮਿਲਦੀ ਬਾਈ ਕਹਿੰਦਾ ਇਦਾਂ ਹੀ ਆ ਗਈ। ਤੇ ਇੱਥੋਂ ਗਰੀ ਫੇਸ ਕੁਆਲਿਟੀ ਤੇ ਜ਼ਰੂਰ ਮਾਰਦੀ ਕੈਮਰਾ, ਇੱਕ ਵਾਰੀ ਫੇਸ ਕਰਿਓ ਜੀ ਉਰਲੇ ਬੰਨੇ ਦਾ, ਤੇ ਇੱਥੋਂ ਮਾਰਦੀ ਐਨ ਆ ਗਈ ਜਮਾ ਪਿਓਰ ਜਰਸੀ ਦੇ ਵਿੱਚ। ਦੁੱਧ ਬਾਈ ਕਹਿੰਦਾ ਫਿਲਹਾਲ 10 ਕਿਲੋ ਆ, ਆਪਾਂ 12 ਕਿਲੋ ਤੋਂ ਲੈ ਕੇ ਆਏ ਤੇ ਬਾਕੀ ਸਾਫਰ ਸੂਫਰ ਮੰਨ ਜਾਂਦੇ ਨੇ, ਉਹਦੇ ਕਰਕੇ ਥੋੜਾ ਬੜਾ ਘੱਟ ਜਾਂਦੇ ਨੇ।
ਮੰਨ ਜਾਂਦਾ ਜੀ, ਮੰਨ ਜਾਂਦਾ ਥੋੜੀ ਇੱਕ।
ਉਦਾਂ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੇ ਵਿੱਚ।
ਬਾਕੀ ਬਾਈ ਇੱਕ ਗਰਮੀ ਵੀ ਆ ਥੋੜੀ ਜਿਹੀ ਦੂਰੋਂ।
ਇਹਦਾ ਰੇਟ ਲਾਡੀ ਕੀ ਰਹੂਗਾ?
ਇਹਦਾ ਰੇਟ ਇਹ ਬਾਈ ਅੱਜ ਰੇਟ ਨਾ ਲੈਣ ਦੇਣ ਦੇ ਵਾਲੇ ਹੋਣਗੇ, ਸਿਰਫ ਉਹਦੇ ਵਿੱਚੋਂ ਸੋੜ ਛੱਪਾ ਜਿਹੜਾ ਆਪਣੀ ਖੁਸ਼ੀ ਦਾ ਬਾਈ, ਇਹ ਦੇ ਦਾਂਗੇ ਇਸ ਟਾਈਮ ਬਾਈ ਆਪਾਂ 33,000 ਦੀ ਲਾਸਟ, 33 ਦੀ ਲਾਸਟ।
ਠੀਕ ਆ ਗੱਲ, ਠੀਕ ਆ ਜੀ। ਇਹ ਬਾਈ ਕਹਿੰਦਾ 33 ਦੇ ਦਾਂਗੇ। ਥੱਲੇ ਦੀ ਆ ਗਈ ਬਿਲਕੁਲ ਸਾਫ਼, 10 ਕਿਲੋ ਦੁੱਧ ਆ ਹਾਲ ਫਿਲਹਾਲ।
ਬਸ ਲੈਣ ਦੇਣ ਵਾਲੀ ਆ, ਸੋੜ ਛੱਪਾ 100-200 ਹੋ ਜੂ ਇਹਦੇ ਚੋਂ।
ਤੇ ਹੁਣ ਮਾਰਦੇ ਗਰੀ ਆ ਵੱਛੀ ਦੇ ਕੈਮਰਾ, ਕੱਦ ਇਹਦਾ ਵੀ ਚੰਗਾ ਵੱਛੀ ਦਾ, ਤੋਰੋ ਜੀ ਖੋਲ ਕੇ। ਇਹ ਵੀ ਪਿਓਰ ਜਰਸੀ ਚ ਆ ਗਈ, ਤੋਕੜਾ ਵੀ।
ਇਹ ਪਹਿਲੇ ਸੂਏ ਵੀਰੇ। ਹਾਂ ਬਾਈ, ਇਹ ਵੀ 1.5 ਕੁ ਮਹੀਨੇ ਦੀ ਸੂਈ ਹੋਈ ਆ।
ਠੀਕ ਆ ਗੱਲ। ਤੇ ਕੱਦ ਵਿੱਡ ਚੰਗਾ ਇਹਦਾ ਹਨਾ।
ਹਾਂਜੀ ਹਾਂਜੀ, ਥਣ ਥੁਣ ਬਹੁਤ, ਚਵਾਈ ਬਹੁਤ ਵਧੀਆ ਵੀਰੇ।
ਦੁੱਧ ਕਿੰਨਾ ਹੁਣ?
ਦੁੱਧ ਬਾਈ ਹੁਣ ਇਹਦੇ ਥੱਲੇ ਹੈਗਾ 7 ਕਿਲੋ।
ਚਵਾਈ ਚਵੂਈ ਕਰਦੀ ਆ ਮੋਗੇ।
ਹਾਂ ਚਵਾਈ ਵਧੀਆ, ਦੁੱਧ ਹੋਰ ਕਰੇ ਆਉਣਾ ਇਹਨੇ।
ਦੁੱਧ ਬਾਈ ਕਹਿੰਦਾ 7 ਕਿਲੋ ਆ, ਪਰ ਜੇ ਕੋਈ ਸੱਜਣ ਲੈ ਕੇ ਜਾਂਦਾ ਅਗਲੇ ਸਾਲ ਵਧੀਆ ਪੈਸਿਆਂ ਦੀ ਵੇਚਣ ਵਾਲੀ ਆ।
ਮਾ ਪੂਰੀ ਪੂਰੀ ਵਧੀਆ ਵੀਰੇ।
ਤੇ ਬਾਕੀ ਹੁਣ ਉਦਾਂ ਦੀ ਇਹਨਾਂ ਦੇ ਬਾਈ ਹੋਰੀ ਭਾਅ ਕਰ ਦੇਣਗੇ, ਲੇਵਾ ਰੱਖਦੀ ਆ ਟਾਇਟ। ਤੇ ਦੁੱਧ 7 ਕਿਲੋ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਆ ਇਸ ਟਾਈਮ। ਕੱਦ ਕਾਠ ਵੀ ਚੰਗਾ ਤੇ ਦੋ ਤੁਹਾਨੂੰ ਤੋਕੜਾਂ ਦਿਖਾਈਆਂ, ਉਦੋਂ ਬਾਅਦ ਤਾਜੀ ਸੂਈ ਤੇ ਗੱਬਣਾ ਵੀ ਦਿਖਾਵਾਂਗੇ।
ਦੁੱਧ ਇਹਨੇ ਹੋਰ ਕਰਿਆ ਆਉਣਾ ਵੀਰੇ, ਦੁੱਧ ਦਾ ਆਰਾਮ ਨਾਲ, ਹਾਂ ਆਰਾਮ ਨਾਲ ਆਰਾਮ ਨਾਲ ਬਾਈ।
ਤੇ ਦੁੱਧ ਕਰ ਜੂਗੀ ਖਰ ਕਿਲੋ 2 ਕਿਲੋ ਹੋਰ ਇੱਧਰਲੀ ਸੇਵਾ ਨਾਲ। ਇਹਦਾ ਰੇਟ ਕੀ ਰਹੂਗਾ ਲਾਡੀ?
ਬਾਈ ਇਹਦਾ ਰੇਟ ਇਹ ਦੇ ਦਾਂਗੇ ਹੁਣ ਆਪਾਂ 28,000 ਦੀ।
28 ਦੀ ਦੇ ਦਾਂਗੇ।
ਹਾਂ ਜੀ ਹਾਂ, ਤਾਜ਼ੀਆਂ ਵਰਗੀ ਆ ਵੀਰੇ, ਹੱਲੇ ਤਾਂ 1.5 ਕੁ ਮਹੀਨੇ ਦੀ ਸੂਈ ਹੋਈ ਆ, ਤਾਜ਼ੀਆਂ ਵਰਗੀ ਆ।
ਹਾਂ, ਸੁਭਾਅ ਦੀ ਠੰਡੀ ਆ ਨਾ।
ਮਾਂ ਪੂਰੀ
ਇਹ ਜੋੜੇ ਚ ਹੋ ਜੂ ਮਾਨਤਾਨ ਕੋਈ,
ਬਾਈ। ਦੇਖ ਮੁੱਲ ਤਾਂ ਜਮਾਂ ਲੈਣ ਦੇਣ ਵਾਲੀ ਕਰੇ ਨੇ, ਸੋੜ ਛੱਪੇ ਹੀ ਹੋਣਗੇ।
ਜਿਵੇਂ ਕਿਸੇ ਨੇ ਜੋੜੇ ਹੀ ਲੈਣਾ ਹੋਵੇ।
ਚਲੋ ਕੋਈ ਗੱਲ ਨਹੀਂ, ਹਜ਼ਾਰ ਖੰਡ ਦਾ ਪੈ ਜੂ ਫਰਕ ਵੀਰੇ।
ਠੀਕ ਆ ਗੱਲ। ਹਾਂ, ਜੋੜੇ ਚ ਬਾਈ ਕਹਿੰਦਾ ਕਰ ਦਾਂਗੇ ਤੇ ਬਾਕੀ ਰੇਟ ਜਮਾ ਫਿਕਸ ਜੇ ਨੇ। ਤੇ ਹੁਣ ਮਾਰਦੇ ਇੱਧਰਲੇ ਬੰਨੇ ਕੈਮਰਾ, ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੀ ਵੱਛੀ ਆ ਵੀਰੇ, ਇਹਦੇ ਅੱਜ ਤੀਜਾ ਦਿਨ ਆ ਸੂਈ ਨੂੰ, ਹੁਣ ਬੌਲੀ 6-7 ਕਿਲੋ ਇਹਦੇ ਹੱਲੇ।
ਆ ਨਾਲ ਇਹਦੇ ਆ ਗਈ ਵੱਛੀ, 6 ਤੋਂ 7 ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਆ, ਦੂਜਾ ਤੀਜਾ ਦਿਨ ਸੂਈ ਨੂੰ ਆ।
ਹਾਂ ਦੁੱਧ, ਹਾਂ 10-11 ਕਿਲੋ ਦੁੱਧ ਆਰਾਮ ਨਾਲ ਪਾਈ ਜਾਣਾ।
ਸੂਆ ਕਿਹੜਾ ਬਾਈ ਦਾ?
ਕ੍ਰੋਸ ਦੂਜੇ ਸੂਆ ਬਾਈ, ਕ੍ਰੋਸ ਬਣ ਚ ਆ ਗਈ ਜਰਸੀ।
ਦੂਜਾ ਸੂਆ ਆ, ਥੋੜੀ ਜਿਹੀ ਜਰਸੀ ਕ੍ਰੋਸ ਅੰਗ ਚ ਆ ਗਈ ਹੈ ਨਾ।
ਹਾਂਜੀ ਹਾਂਜੀ
ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ ਜਾਂ ਬੰਦ ਚ। ਚੋਣ ਚਵਾਉਣ ਦੀ ਕਿਵੇਂ ਆ?
ਹਾਂ, ਮੈਂ ਚੋਣ ਵਧੀਆ ਵੀਰੇ ਪੂਰਾ।
ਫੋਕੀ ਜਮਾ
ਹਾਂਜੀ ਹਾਂਜੀ
ਆ। ਲੈ ਚਲੋ, ਲੈ ਚਲੋ ਇਹਨੂੰ। ਤੇ ਨਾਲ ਵੀ ਇਹਦੇ ਪਲੱਸ ਪੁਆਇੰਟ ਆ ਜਿਹੜਾ, ਨਾਲ ਇਹਦੇ ਆ ਗਈ ਸੱਜਣੋ ਵੱਛੀ। ਸੂਆ ਦੂਜਾ ਦਾ ਬਾਈ ਆ, ਸੂਆ ਆ ਗਈ ਦੂਜਾ।
ਹਾਂ ਬਾਈ ਦੂਜਾ ਜੀ।
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ।
ਥੋੜਾ ਜਿਹਾ ਐਂ ਦੂਰੋਂ ਕਰਕੇ ਨਾ ਹੱਕੀਆਂ ਹੁੰਦੀਆਂ ਆਪਣੇ ਕੋਲ, ਜਿਵੇਂ ਕੱਲ ਮਾਲ ਆਇਆ, ਕੁਛ ਰਾਤ ਮਾਲ ਆਇਆ ਹਨਾ।
ਠੀਕ ਹੈ ਜੀ।
ਆਪਣੀ ਤੁਹਾਨੂੰ ਪਤਾ ਵੀਡੀਓ ਹਫਤੇ 'ਚ ਇੱਕ ਦੋ ਵੀਡੀਓ ਹੁੰਦੀਆਂ ਹੀ ਨੇ ਆਪਣੀਆਂ ਜੀ।
ਆ ਉਹਦੇ ਕਰਕੇ ਥੋੜੀ ਤਾਜ਼ੀਆਂ ਆਉਣ ਕਰਕੇ ਥਕਾਵਟ ਮੰਨ ਜਾਂਦੀ ਆ।
ਹਾਂਜੀ, ਥਕਾਵਟ ਮੰਨ ਜਾਂਦੀਆਂ ਨੇ ਜੀ।
ਤੇ ਬਾਕੀ ਚੋਣ ਚਵਾਉਣ ਦੀਆਂ ਸਾਰੀਆਂ ਖਰੀਆਂ ਹੋਣਗੀਆਂ ਜਮਾਂ।
ਚੋਣ ਦੀਆਂ ਵਧੀਆ ਖਰੀਆਂ ਜੀ, ਖਰੀਆਂ ਐਨ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਇਹ ਦੇ ਦਾਂਗੇ ਬਾਈ 32,000 ਦੀ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ 32,000 ਦੀ।
ਮਾਣ ਤਾਣ ਹੋ ਜੂ ਮੌਕੇ ਤੇ, ਤਾਜੀ ਮਗਰ ਵੱਛੀ ਆ ਜੀ।
ਠੀਕ ਆ ਗੱਲ। ਮੌਕੇ ਤੇ ਮਾਣ ਤਾਨ ਬਾਈ ਕਹਿੰਦਾ 32 ਚੋਂ ਕਰ ਦਾਂਗੇ, ਤੇ ਊਂ ਬਾਹਲਾ ਜ਼ਿਆਦਾ ਅੰਤਰ ਨਹੀਂ ਹੁੰਦਾ ਕੋਈ ਰੇਟਾਂ ਦੇ ਵਿੱਚ।
ਨਾ ਨਾ ਜੀ ਨਾ। ਆਪਣਾ
ਤੇ ਹੁਣ ਮਾਰਦੇ ਇਹਦੇ ਤੇ ਕੈਮਰਾ, ਇਹ ਆ ਗਈ 5 ਨੰਬਰ ਤੇ।
ਸਾਹੀਵਾਲ ਕ੍ਰੋਸ ਆ ਗਈ।
ਸਾਹੀਵਾਲ, ਜਰਸੀ ਤੇ ਸਾਹੀਵਾਲ ਨਾ।
ਹਾਂਜੀ ਹਾਂਜੀ ਹਾਂਜੀ।
ਆ ਡੱਡ ਜੀ ਆ ਨਾ।
ਹਾਂ ਬਾਈ, ਛੋਟੇ ਕੱਦ ਵਾਲੀ।
ਹਾਂ, ਛੋਟੇ ਕੱਦ ਵਾਲੀ, ਇਹਦਾ ਬਾਹਲੀ ਬਾਹਲੀ ਘੱਟ ਜਗ੍ਹਾ ਰੋਕੂਗੀ ਤੁਹਾਡੀ, ਜਗ੍ਹਾ ਬਾਹਲੀ ਘੱਟ ਰੋਕੂ, ਪਰ ਝੋਲਾ ਥੱਲੇ ਚੰਗਾ ਲੱਗਿਆ ਇਹਨੂੰ।
ਹਾਂਜੀ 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 ਬਾਈ।
ਜਿੱਡੀ ਕਾਪ ਆ ਓਡਾ ਕੀ ਲੇਵਾ ਬਣਾ ਦੂ। ਕਿੰਨੇ ਦਿਨ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਲੇਵਾ ਤਾਂ ਬਾਈ ਚੰਗਾ ਪਾਊਗੀ ਥੱਲਿਓਂ। ਦਿਨ ਬਾਈ ਹੱਲੇ ਲਊਗੀ ਹਫਤਾ 10 ਦਿਨ।
ਹਫਤਾ 10 ਦਿਨ ਕੱਢ ਦੂਗੀ। ਤੇ ਦੁੱਧ ਮੱਝਾਂ ਵਰਗਾ ਪਾ ਦੂ ਹਨਾ।
ਹਾਂਜੀ ਹਾਂਜੀ। ਹਾਂ, ਦੁੱਧ ਮੱਝਾਂ ਵਰਗਾ ਬਾਈ।
ਆ ਦੁੱਧ ਪਾ ਦੂ ਮੱਝਾਂ ਵਰਗਾ।
ਥੋੜੀ ਜੀ ਉਧਰ ਹੈ ਨਾ, ਆਹ ਮੂਹਰੀਆਂ ਕਰਕੇ ਕਰਦੇ ਆ ਡੰਗਰ, ਇਹਨੂੰ ਬਾਹਰ ਨੂੰ ਘੱਟ ਜਾਂਦਾ ਜੀ।
ਠੀਕ ਹੈ, ਠੀਕ ਹੈ ਗੱਲ। ਉਹ ਹੈਗੀ ਇਹ ਛੋਟੀ ਜਿਹੀ ਆ, ਤੁਹਾਡਾ ਥਾਂ ਵੀ ਘੱਟ ਰੋਕੂਗੀ, ਛੋਟੇ ਕੱਦ 'ਚ ਆ ਗਈ।
ਛੋਟੇ ਕੱਦ ਦੀ।
ਤੇ ਬਾਕੀ ਜਿਹੜੀਆਂ ਵੱਡੀਆਂ ਹੋਣਗੀਆਂ, ਵੱਡੀਆਂ ਦਰਮਿਆਨੀਆਂ ਤੇ ਦਰਮਿਆਨੀਆਂ ਦੱਸ ਦਿੰਦਾ ਹੁੰਦਾ ਮੈਂ ਤੁਹਾਨੂੰ ਹਰੇਕ ਚੀਜ਼।
ਮਹਾ ਉਹੋ ਜਿਹਾ ਰੇਟ ਆ ਬਾਈ, ਜਮਾ ਤੋਕੜਾਂ ਵਾਲੇ ਰੇਟ ਨੇ।
ਦੁੱਧ ਦਾ ਕੀ ਰਿਕਾਰਡ ਦੱਸਿਆ ਇਹਦਾ ਲਾਡੀ?
ਦੁੱਧ ਦਾ ਬਈ ਇਹਦਾ 12 ਕਿਲੋ ਦੇਈ ਗਈ ਆ ਪਿਛਲੇ ਸੂਏ ਐਕਟੀ, ਹੁਣ ਦੇਖੋ ਵੱਧ ਵੀ ਹੋ ਸਕਦਾ ਹਨਾ।
ਰੇਟ ਇਹਦਾ?
ਬਈ ਕੋਈ ਗੱਲ ਕਰ ਦਈਏ ਹੈ, ਦੇ ਦਾਂਗੇ ਯਾਰ 23,000 ਦੀ ਛੱਡ ਦਾਂਗੇ ਯਾਰ ਲਾਸਟ, ਤੋਕੜਾਂ ਵਾਲਾ ਭਾਅ ਜਮਾ
ਜਮੀ ਜਮੀ। ਇਹਨਾਂ ਦੋਨਾਂ ਦਾ ਸਾਈਜ਼ ਇੱਕੋ ਜਿਹਾ ਨਾ, ਨਾਲ ਹੀ ਲਾਈਆਂ ਹੋਈਆਂ।
ਜਮਾ ਇੱਕ ਉਹਦਾ ਥੋੜਾ ਜਿਹਾ ਉੱਪਰ, ਹਾਂ ਥੋੜਾ ਜਿਹਾ ਉਹਦਾ ਇਹਦੇ ਨਾਲ ਉੱਚਾ ਮਾੜਾ ਜਿਹਾ ਕੱਦ।
ਪਰ ਇੱਕ ਗੱਲ ਉਹ ਆ ਵੀ ਇਹ ਸਮੀ ਸੁਮੀ ਵਾਲੀ ਆ, ਪਿਓਰ ਜਰਸੀ ਚ ਆ ਗਈ। ਇਹਦਾ ਵਜੂਦ ਬੜਾ ਸੋਹਣਾ ਨਾ।
ਇਹ ਤਾਂ ਬੱਚੀ ਚੰਗੀ ਆ, ਇਹ ਤਾਂ ਚੰਗੀ ਆ ਜੀ ਬੱਚੀ ਪੂਰੀ।
ਹਾਂ, ਵਜੂਦ ਬਹੁਤ ਚੰਗਾ ਇਹਦਾ।
ਇਹ ਮੂੰਹ ਮਾਂ ਤੋਂ ਵੀ ਸੁਨੱਖੀ ਆ ਬੱਚੀ।
ਤੋਰੋ ਗੋਲ ਮਟੋਲ ਜੀ ਆ ਗਈ, ਜਿਵੇਂ ਆੜਤੀਆਂ ਦਾ ਸਰਾਣਾ ਹੁੰਦਾ ਨਾ, ਉਦਾਂ ਦੀ ਆ ਗਈ।
ਹਾਂ ਜੀ ਹਾਂ ਹਾਂ, ਦੂਜੇ ਸੂਏ ਸੂੰਦੀ ਆ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਦਿਨ ਕੱਢਦੀ ਆ ਇਹ?
ਦਿਨ ਬਾਈ ਇਹਨਾਂ ਦਾ ਉਹਦਾ ਦਿਨ ਪੂਰੇ ਨੇ, ਹਲੇ ਬਲ ਨੇ ਲੇਵੇ ਦੇ ਵਿੱਚ, ਤੇ ਇਹ ਹੋ ਸਕਦਾ 2-4 ਦਿਨ ਲੈ ਵੀ ਸਕਦੀ ਆ, ਸੂ ਵੀ ਸਕਦੀ ਆ।
ਠੀਕ ਹੈ ਜੀ, ਠੀਕ ਹੈ ਗੱਲ।
ਦੁੱਧ ਜਾਣੀ ਇੰਨਾ ਕਾ ਵੀ 12-13 ਕਿਲੋ, ਜਿਵੇਂ ਹਿਸਾਬ ਨਾਲ ਕੱਦ ਆ, ਨਿਗਾਹ ਲੇਵਾ ਆਰਾਮ ਨਾਲ ਸੌਖੇ ਹੀ ਪਾਣਾ, ਥਣ ਦੇ ਵਧੀਆ ਲਾਲ ਥਣ ਵਧੀਆ ਲੱਗਿਆ ਨਾ ਜੀ।
ਮੇਰੇ ਹਿਸਾਬ ਨਾਲ ਤਾਂ ਵੀ ਉਹੀ ਗੱਲ ਆ ਵੀ ਨਾਲੇ ਥਾਂ ਘੱਟ ਰੋਕੂ, ਨਾਲੇ ਘੈਂਟ ਵੀ ਲੱਗੂ ਘਰੇ ਖੜੀ ਆ ਨਾ।
ਹਾਂ ਜੀ ਹਾਂ, ਜਾਨ ਚ ਵੀ ਆ ਜੀ ਉਦਾਂ ਵੀ ਪੂਰੀ, ਉੱਤੋਂ ਵੀ ਤੇ ਥੱਲਿਓਂ ਵੀ ਜੀ।
ਆੜ ਉਧਰ ਜਾਨ ਆ ਗਈ ਫੁੱਲ, ਇੱਕੋ ਨਾਲ ਦੀ ਆ, ਆਰਡਰ ਰੱਖੂ ਫਿਕਸ ਆ। ਤੇ ਉਦਾਂ ਸੋਹਣੀ ਬਹੁਤ ਆ ਜੇ ਗੱਲ ਕਰ ਲਈਏ, ਬਿਊਟੀ ਵਾਲੇ ਪੱਖ 'ਚ ਬਾਹਲੀ ਆ ਇਹ।
ਹਾਂ
ਇਹਦਾ ਰੇਟ ਲਾਡੀ?
ਬਾਈ ਆਹ ਦੇ ਹੱਲੇ ਤਾਂ ਦੇਖ ਬਲ ਬੁਲ ਪਏ ਨੇ, ਲੈ ਬਣੂ ਪੂਰੀ ਪੂਰੀ ਬਣੂ।
ਬਣੂ ਫੁੱਲ ਆ ਨਾ, ਜਿਵੇਂ ਨਿੱਕੀ ਜੀ ਆ ਨਾ।
ਮੈਂ ਕਿਹਾ ਜੀ ਇਹ ਨਹੀਂ ਪਤਾ ਚੰਗੇ।
ਕੱਦ ਜਿਵੇਂ ਮਰਜ਼ੀ ਲਾ ਲਾ, ਜਾਨ ਵੀ ਫੁੱਲ ਆ ਤੇ ਉਹ ਸੋਹਣੀ ਵੀ ਫੁੱਲ ਆ ਨਾ।
ਹਾਂ ਜੀ ਹਾਂ ਹਾਂ
ਸੋਹਣੀ ਵੀ ਪੂਰੀ ਆ ਗਈ। ਮੈਂ ਕਹਿੰਦਾ ਸੋਹਣੀ ਦੇਖ ਕੇ ਤੇਰਾ ਆ ਗਿਆ ਉਹ ਮਨ ਵੀ ਯਾਰ ਖਰੀਦ ਲਈਏ ਇਹਨੂੰ।
ਹਾਂ ਹਾਂ ਬਾਈ, ਬਾਕੀ ਲੇਵਾ ਪੱਟਦਾ ਜੀ, ਮੇਨ ਤਾਂ ਗੱਲ ਆਪਾਂ ਨੂੰ ਤਾਂ ਕੱਦ ਦਾ ਜੀ, ਕੱਦ ਤੋਂ ਆਪਾਂ ਕੀ ਲੈਣਾ, ਦੁੱਧ ਚਾਹੀਦਾ ਹੁੰਦਾ ਜੀ।
ਠੀਕ ਆ ਗੱਲ। ਆ ਲੇਵਾ ਬਹੁਤ ਬਣਾਊਗੀ ਖੈਰ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ। ਇਹਦੇ ਪੈਸੇ ਲਾਡੀ?
ਇਹ ਬਾਈ 35 ਦੀ ਦੇ ਦਾਂਗੇ।
ਇਹਦਾ ਕਿੰਨਾ ਕਰਿਆ ਦੀ?
ਇਹਦਾ ਬਾਈ 23,000।
ਠੀਕ ਆ ਗੱਲ। ਜੋੜੇ ਚ ਮਾਨਤਾਨ ਕੋਈ?
ਹਾਂਜੀ ਕਰ ਦਾਂਗੇ ਬਾਈ, ਗੱਲ ਹੀ ਨਹੀਂ ਕੋਈ ਯਾਰ।
ਹਾਂ, ਇਕੱਠੀ ਜੋੜਾ ਪਾ ਦਾਂਗੇ ਕਿਸੇ ਸੱਜਣ ਨੂੰ।
ਅੱਗੇ ਵੀ ਜੋੜੀ ਗਏ ਨੇ ਆਪਣੇ ਪਿਛਲੀ ਵੀਡੀਓ 'ਚ, ਦੋ ਦੋ ਹੀ ਗਈਆਂ ਨੇ ਜੀ ਬਸ।
ਠੀਕ ਆ ਗੱਲ, ਠੀਕ ਆ ਗੱਲ। ਤੇ ਦੋ ਦੋ ਹੀ ਫਿਰ ਐਤਕੀ ਭੇਜਾਂਗੇ। ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ ਇੱਧਰਲੀ ਤੇ।
ਸੱਤਵਾਂ ਨੰਬਰ ਆ ਗਿਆ ਇਹਦਾ ਨਾ।
ਹਾਂਜੀ।
ਆ ਹੁਣ ਆ ਗਈ 7 ਨੰਬਰ ਤੇ, ਨੰਬਰ ਮੁਤਾਬਕ ਗੱਲਬਾਤ ਕਰ ਰਹੇ ਹੋ। ਥਣ ਬਹੁਤ ਚੰਗਾ ਲੱਗਿਆ ਗੈਰੀ ਇਹਨੂੰ ਓਏ।
ਮੈਂ ਦੁੱਧ ਇਹ ਦਊਗੀ 13-14 ਕਿਲੋ, ਦੂਜੇ ਸੂਏ ਸੂੰਦੀ ਆ ਜੀ, ਹੱਲੇ ਲਊਗੀ 5-7 ਦਿਨ।
ਹਾਂ, ਕੱਦ ਵੀ ਸੋਹਣਾ ਆ ਗਿਆ ਤੇ ਥਣ ਵੀ ਬੜਾ ਚੰਗਾ ਲੱਗਿਆ ਵੱਛੀ ਨੂੰ।
ਕੱਦ ਵੱਡਾ ਜੀ, ਮੱਝਾਂ ਵਾਲਾ ਥਣ ਲੱਗਿਆ ਹੋਇਆ ਜੀ।
ਫਿੱਟ ਫਿੱਟ ਬਾਡੀ ਦੀ ਆ ਜਮਾ ਪੂਰੀ ਐਨ। ਥਣ ਇਹਨੂੰ ਆ ਗਿਆ ਮੱਝਾਂ ਨਾਲ ਦਾ, ਗੁਲਾਬੀ ਲੱਗਿਆ, ਥੋੜੀ ਜਿਹੀ ਅੱਚ ਵੀ ਕਰਦੀਆਂ ਨੇ। ਕੋਈ ਗੱਲ ਨਹੀਂ, ਲੈ ਚਲੋ ਲੈ ਚਲੋ। ਇਹ ਢਿੱਲਾਂ ਢੁੱਲਾਂ ਵਾਲੇ ਨੇ, ਕੋਈ ਨਹੀਂ ਜੀ, ਕੋਈ ਨਹੀਂ, ਲੈ ਚਲੋ। ਇੱਧਰਲੇ ਬੰਨੇ ਦਿਖਾ ਦਾਂਗੇ। ਠੀਕ ਹੈ ਗੱਲ, ਇੱਥੋਂ ਦਿਖਾ ਗੈਰੀ ਥਣ ਥੁਣ ਕੈਸਾ ਲੱਗਿਆ। ਇਹਦੇ ਦਿਨ ਕਿੰਨੇ ਕੇ ਪੈਂਡਿੰਗ ਨੇ ਲਾਡੀ?
ਦਿਨ ਬਾਈ ਬੱਲੇ 5-7 ਦਿਨ ਲੈ ਜੂ ਆਰਾਮ ਨਾਲ। ਝੋਲ ਝੂਲੇ ਦੀ ਮੂੰਹ ਨੂੰ ਤੱਕ ਥੋੜੀ ਜੀ, ਲੈ ਦੇਖ ਲਓ ਤੁਸੀਂ।
ਇੱਥੋਂ ਦਿਖਾ ਗੈਰੀ, ਥਣ ਦਿਖਾਓ ਕਿੱਡਾ ਕਮਾਲ ਦਾ ਲੱਗਿਆ ਇਹਨੂੰ।
ਠੰਡੀ ਸੀਲ ਪੂਰੀ ਆ, ਲੈ ਸੂਣ ਵਾਲੀ ਆ, ਜਿਵੇਂ ਲੈ ਮਰਜ਼ੀ ਖਿੱਚੀ ਜਾਓ, ਕੋਈ ਚੱਕਰ ਹੀ ਨਹੀਂ।
ਹਾਂ, ਬਣੂ ਬਣੂ ਵੀ ਬਹੁਤ ਇੱਥੋਂ ਅਜੇ ਐਂ ਮੰਨ ਲਓ ਵੀ ਹਲੇ ਤਾਂ ਇਹ ਗੂੰਦ ਹੀ ਮਾਰੂਗੀ ਐਨ।
ਪੂਰੀ ਬਣੂ ਜੀ ਪੂਰੀ।
ਇਹਦਾ ਲਾਡੀ ਰੇਟ ਕੀ ਰਹੂਗਾ?
ਇਹ ਬਾਈ ਦੇ ਦਾਂਗੇ ਹੁਣ ਆਪਾਂ 40,000 ਦੀ, ਲਾਸਟ ਮੁੱਲ 45 ਆ ਜੀ।
40 ਦੀ ਦੇਣੀ ਆ।
ਦੇਣੀ ਆ ਜਾਣੀ 40,000 ਦੀ ਜੀ।
ਤੇ ਆ ਗਈ 8 ਨੰਬਰ ਤੇ ਆ ਗਈ ਇਹ ਵੀ ਸੱਜਣੋ ਜਰਸੀ ਦੇ ਵਿੱਚ ਹੀ, ਇਹ ਵੀ ਗੱਭਣ ਆ ਗਈ। ਝੋਲਾ ਝੂਲਾ ਦਿਖਾ ਦੇ ਗੈਰੀ ਇਹਦਾ ਨਾ, ਥਣ ਦਿਖਾ ਓਏ, ਇੱਕੋ ਜੀ ਥਣ ਲੱਗਿਆ ਦੋਨਾਂ ਨੂੰ ਮੱਝਾਂ ਨਾਲ ਦਾ।
ਥਣ ਵੀ ਇਹਦੇ ਵਧੀਆ ਲੱਗੇ।
ਲਾਡੀ ਇਹ ਜੋੜਾ ਕਿੰਨੇ ਦਾ ਹੋ ਜੂਗਾ ਇਹ?
ਜੋੜਾ ਬਾਈ ਮਾਣ ਤਾਣ ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਇਹਦਾ ਕੀ ਮੁੱਲ ਹੈ?
ਇਹਦਾ ਬਾਈ 35 ਦੀ ਦੇ ਦਾਂਗੇ ਯਾਰ, ਇਹ 40 ਦੀ ਬਸ।
ਇਹ 40 ਦੀ, 75 ਹੋ ਗਿਆ,
ਹਾਂ ਲਾਸਟ ਹੀ ਆ, ਉਹ ਤਾਂ 80 ਬਣਦਾ, ਇਹਦਾ 45 ਕਰਿਆ ਆਪਾਂ ਮੁੱਲ ਤੇ 75 ਆ, ਉਹ ਚੋਂ ਵੀ ਯਾਰ ਜਾਂ ਹੋਰ ਛੱਡ ਦਾਂਗੇ ਬਾਈ, ਗੱਲ ਆ ਕੋਈ ਦੂਰੋਂ ਸੱਜਣ ਆਊ ਕੋਈ ਹੋਰ ਛੱਡ ਦਾਂਗੇ ਉਹਦੇ ਚੋਂ।
75 ਦਾ। ਠੀਕ ਹੈ ਗੱਲ। ਮਾਨਤਾਨ ਬਾਈ ਕਹਿੰਦਾ ਜੋੜੇ ਦਾ ਇਹਦਾ 75 ਚੋਂ ਵੀ ਕਰ ਦਿਆਂਗੇ।
ਦੁੱਧ ਚੰਗਾ, ਦੁੱਧ ਪਾਊ ਚੰਗਾ ਜੀ। ਆ ਥੋੜੇ ਜਿਹੇ ਨੌ ਵਧਾਉਣ ਵਾਲੇ ਆ ਜੀ, ਤਾਂ ਕਰਕੇ ਥੋੜੀ ਜਿਹੀ ਮੰਦੀ ਆ ਔੜ ਜੀ।
ਠੀਕ ਹੈ ਗੱਲ। ਤੇ ਥੱਲੇ ਝੋਲੀ ਚੰਗੀ ਆ ਹਨਾ, ਝੋਲੀ ਵੀ ਚੰਗੀ ਆ ਤੇ ਥਣ ਦਾ ਸਾਈਜ਼ ਵੀ ਜਿਵੇਂ ਇਹ ਤੋਂ ਪਹਿਲਾਂ ਦੀ ਵੱਛੀ ਮੈਂ ਦਿਖਾਈ ਆ ਤੁਹਾਨੂੰ ਮੱਝਾਂ ਨਾਲ ਦਾ ਹੀ ਲੱਗਿਆ।
ਮੈਂ ਕਿਹਾ ਜੀ
ਤੇ ਚਵਾਈ ਦੀਆਂ ਹੋਣਗੀਆਂ ਬਿਲਕੁਲ ਫੋਕੀਆਂ ਤੇ ਦੁੱਧ ਹੋਊਗਾ ਮੱਝਾਂ ਦੇ ਏੜ ਗੇੜੀ। ਦੁੱਧ ਐ ਮੰਨ ਲਓ ਵੀ ਮੱਝਾਂ ਦੇ ਬਰਾਬਰ ਹੀ ਪਾ ਦੂਗੀ, ਅਜੇ ਕੱਢੂਗੀ 5-7 ਦਿਨ ਹਨਾ।
ਬਾਈ ਹਾਂ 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 ਲੈ ਜੂ
ਤੇ ਇਹਦਾ ਮੁੱਲ ਫਿਕਸ ਜਾਂ 35,000 ਹੈ।
ਫਿਕਸ 35 ਆ, ਕੋਈ ਨਹੀਂ ਜੋੜੇ ਚ ਹੋਰ ਕਰ ਦਾਂਗੇ ਯਾਰ ਮਾਣ ਤਾਣ ਬਾਈ ਯਾਰ।
ਹਾਂ, ਜੋੜਾ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ ਬਾਈ ਕਹਿੰਦਾ 75 ਦਾ ਦੇ ਦਾਂਗੇ ਤੇ 75 ਚ ਵੀ ਮਾਨ ਤਾਨ ਕਰ ਦਾਂਗੇ।
ਆਹ ਦੇਖ ਲਓ, ਲੈ ਠੰਡੀਆਂ ਸੀਲ ਸਾਰੀਆਂ ਨੇ, ਜਿੱਧਰ ਦੀ ਮਰਜ਼ੀ ਬਹਿ ਜਾਓ,
ਤੇ ਸੁਭਾਅ ਦੀਆਂ ਬਿਲਕੁਲ ਠੰਡੀਆਂ ਤੇ ਆ ਗਈਆਂ ਜਰਸੀ ਦੇ ਵਿੱਚ, ਥਣ ਬੜਾ ਕੰਮ ਦਾ ਲੱਗਿਆ ਦੋਨੇ ਬੱਚਿਆਂ ਨੂੰ ਜੇ ਗੱਲ ਕਰ ਲਈਏ।
ਪੂਰਾ ਵਧੀਆ ਥਣ ਲੱਗਿਆ ਹੈ।
ਤੇ ਹੁਣ ਮਾਰਦੇ ਕਰੀ ਇੱਧਰਲੇ ਬੰਨੇ ਕੈਮਰਾ, ਇੱਧਰਲੇ ਬੰਨੇ ਆ ਜਾ ਤੇ ਇੱਧਰ ਵੀ ਮੇਰਾ ਖਿਆਲ ਗੱਬਣਾ ਨੇ ਨਾ।
ਹਾਂ ਜੀ ਹਾਂ ਜੀ
ਹਾਂ, ਝੋਲੀ ਝੋਲੀ ਇਹਦੀ ਵੀ ਐ ਨਾ ਆ ਗਈ ਪੂਰੀ ਕਰੀਏ, ਇੱਥੋਂ ਦਿਖਾ ਦੇ।
ਹਾਂਜੀ। ਇਹ ਥੋੜੀ ਕ੍ਰੋਸ ਚ ਆ ਗਈ ਐਰ ਸਾਈਡ ਦੇ ਚ, ਥੋੜੀ ਜਿਹੀ ਜਾਨ ਦੇ ਵਿੱਚ ਵੀ ਹੈਗੀ ਆ।
ਆ ਇਹ ਜਰਸੀ ਦੇ ਐਰ ਸ਼ਹਿਰ ਦਾ ਕ੍ਰੋਸ ਜਾ ਗਿਆ। ਆ ਲੈ ਚਲੋ ਜੀ, ਘੁਮਾ ਲਓ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਬਾਈ ਤੀਆ ਸੂਆ ਸੂਗੀ।
ਤੀਜਾ।
ਹਾਂਜੀ।
ਨਾਲੇ ਕਹਿੰਦੇ ਵਪਾਰੀਆਂ ਕੋਲ ਦੂਜੇ ਰੱਖੀ ਹੁੰਦੀ ਨੇ।
ਨਹੀਂ ਨਹੀਂ ਬਾਈ ਆਪਾਂ ਤਾਂ ਟਪਾ ਦਿੰਨੇ ਆ, ਸਿੱਧੀ ਗੱਲ ਆ।
ਅੱਛਾ,
ਅਗਲਾ ਕਿਵੇਂ ਕਹੀ ਜਾਈਏ, ਦੂਏ ਇੱਥੇ ਆ ਕੇ ਦੇਖੇ, ਉਹ ਕੱਦ ਕਾਠ ਲੰਬੀ ਲੰਜੀ ਦੇਖ ਲਓ।
ਕੱਦ ਕਾਠ ਚੰਗਾ ਤੇ ਉਹ ਉਦਾਂ ਜਾਨ ਚ ਆ ਫੁੱਲ ਹਨਾ।
ਹਾਂ ਦੁੱਧ ਹਾਂ ਜੀ ਹਾਂ ਹਾਂ।
ਥੋੜਾ ਜਿਹਾ ਐਰ ਸ਼ਹਿਰ ਦਾ ਕ੍ਰੋਸ ਆ ਗਿਆ।
ਕ੍ਰੋਸ ਦਿਨ ਬਾਈ ਇਹ ਵੀ ਲਊਗੀ 5-7 ਦਿਨ।
ਦਿਨ ਕਿੰਨੇ ਕੱਢ ਦੂਗੀ ਬਾਈ? ਠੀਕ ਹੈ ਗੱਲ ਆ।
ਹਫਤੇ ਦੇ ਆਸੇ-ਪਾਸੇ ਕੱਢ ਦੂਗੀ।
ਹਾਂ ਜੀ, ਹਾਂ ਜੀ, ਹਾਂ। ਇੰਨੇ ਬਸ 5-7 ਦਿਨ ਦੀਆਂ ਕੱਚੀਆਂ ਹੀ ਨੇ ਵੀਰੇ।
ਆ ਜਿੰਨੀਆਂ ਕ ਆਪਾਂ ਗੱਬਣਾ ਦਿਖਾਈਆਂ ਤਕਰੀਬਨ 5 ਤੋਂ 7 ਦਿਨਾਂ ਦੀਆਂ ਕੱਚੀਆਂ ਨੇ।
ਹਾਂ, ਕਿਉਂਕਿ ਬਾਕੀ ਜਦੋਂ ਗੱਡੀ ਚੜ੍ਹ ਜਾਂਦੀ ਆ ਊਂ ਫਰਕ ਪੈ ਜਾਂਦਾ ਜੀ।
ਠੀਕ ਹੈ ਗੱਲ।
ਹਾਂਜੀ,
ਹਾਂ, ਗੱਡੀ 'ਚ ਚੜਨ ਕਰਕੇ ਪਸ਼ੂ ਇੱਕ ਦੋ ਦਿਨ ਅੱਗਾ ਪਿੱਛਾ ਵੀ ਕਰ ਦਿੰਦਾ, ਪਰ ਥਣ ਸੋਹਣਾ ਲੱਗਿਆ ਇਹਨੂੰ,
ਲੈ ਬਾਈ ਦੇਖਦਾ ਵੀ ਠੰਡੀ ਸੀਲ ਪੂਰੀ ਲੈ। ਲਓ ਜੀ,
ਕੁਆਲਿਟੀ ਚੰਗੀ ਆ ਅਡਰ ਦੀ, ਥੱਲੇ ਉਹਨਾਂ ਥਣ ਵੀ ਚੰਗਾ ਲੱਗਿਆ। ਇਹਦਾ ਰੇਟ ਕੀ ਰਹੂਗਾ ਬਾਈ?
40,000 ਵੀਰੇ।
40 ਦੀ ਦੇ ਦਾਂਗੇ।
ਕੱਦ ਦੇਖ ਲਓ ਤੁਸੀਂ ਵੱਡਾ ਜੀ, ਇਹਦਾ ਵੀ ਕੱਦ ਵੱਛੀ ਦਾ, ਇਹਨਾਂ ਚਾਰੇ ਜੋੜਿਆਂ ਦਾ ਕੱਦ ਲੋਟ ਆ ਜੀ।
ਠੀਕ ਹੈ ਗੱਲ। ਤੇ ਹੁਣ ਤੋਰਦੇ ਆਹ, ਇਹਦੇ ਵੀ ਗੈਰੀ ਫੇਸ ਤੇ ਮਾਰਦੇ ਆ ਰੰਗ, ਪਿਓਰ ਜਰਸੀ ਦੇ ਵਿੱਚ ਆ ਗਈ ਇਹ ਵੀ।
ਇਹ ਦੂਏ ਸੂਏ ਸੂੰਦੀ ਆ ਜੀ
ਇਹ ਕਿੰਨੇ ਦਿਨ ਕੱਢਦੀ ਆ?
ਬਾਈ, ਇਹ ਵੀ 10 ਕੁ ਦਿਨ ਲੈ ਜੂਗੀ ਸੂਪੇ ਤਾਂ ਹਫ਼ਤੇ 'ਚ ਸੂਪੇ।
ਠੀਕ ਆ ਗੱਲ ਵੀ ਤਿਆਰੀ ਹੈ ਨਾ, ਗਾਵਾਂ ਦਾ ਪਤਾ ਨਹੀਂ ਹੁੰਦਾ, ਕਈ ਵਾਰੀ ਮੌਕੇ ਤੇ ਤਿਆਰੀ ਮਾਰ ਜਾਂਦੀ ਆ, ਮੌਕੇ ਵਾਲਾ ਕੇਸ ਵੀ ਹੋ ਜਾਂਦਾ ਇਹਨਾਂ ਦਾ ਸੱਜਣੋ ਕਈ ਵਾਰੀ ਮੌਕੇ ਤੇ।
ਹਾਂਜੀ, ਪਤਾ ਨਹੀਂ ਹੈਗਾ ਜੀ, ਪਤਾ।
ਪਰ ਥਣ ਥੁਣ ਵੱਛੀ ਨੂੰ ਚੰਗਾ ਲੱਗਿਆ ਤੇ ਕੱਦ ਵੀ ਚੰਗਾ ਆ ਗਿਆ ਤੇ ਵਜਨ ਵਜੂਦ ਜਾਨ ਵੀ ਚੰਗੀ ਆ। ਉਦਾਂ ਲੱਸੀ ਫਿੱਕੀ ਨਹੀਂ, ਫਿੱਟ ਫਿੱਟ ਜੀਆਂ ਨੇ, ਕਿਉਂਕਿ ਆਪਣੇ ਚਾਰ ਚੱਲਦਾ ਥੋੜਾ ਤਾਂ ਮੋਟੇ ਹੋ ਜਾਂਦੇ ਆ ਪਸ਼ੂ।
ਲਓ ਜੀ, ਝੋਲ ਝੋਲ ਇਹਦੀ ਵੀ ਹੈਗੀ ਆ।
ਤੇ ਬਾਕੀ ਲਾਡੀ ਜਿੰਨੀਆਂ ਗੱਬਣਾ ਭੇਜਾਂਗੇ ਆਪਾਂ ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ।
ਮੈਂ ਕਿਹਾ ਜੀ ਐਨ ਪੂਰੀ ਥਣਾਂ ਦੀ ਗਾਰੰਟੀ, ਆਪਾਂ ਥਣ ਖਿੱਚ ਕੇ ਲਿਆਉਣੇ ਐਨ ਪੂਰੇ।
ਹਾਂ, ਮਾਰੀ ਗਾਰੀ ਇਹਦੇ ਫੇਸ ਤੇ ਕੈਮਰਾ ਬੰਨੇ ਹੋਏ ਜੀ ਮਾੜੇ ਉੱਥੋਂ ਮਾਰ ਐਨ ਆ ਗਈ ਪਿਓਰ ਜਰਸੀ ਦੇ ਵਿੱਚ, ਮੱਥੇ 'ਚ ਟੋਆ, ਅੱਖ ਮੋਟੀ ਆ ਗਈ ਜਿਵੇਂ ਜਰਸੀ ਦੀ ਹੁੰਦੀ ਆ। ਇਹਦਾ ਰੇਟ ਲਾਡੀ
ਬਈ ਦੇ ਦਾਂਗੇ 38,000 ਦੀ।
38 ਦੀ, ਪਰਲੀ 40 ਦੀ।
ਹਾਂ, ਬਾਕੀ ਕੋਈ, ਹਾਂ ਬਾਈ,
ਤੇ ਹੁਣ ਮਾਰਦੇ ਗਾਰੀ ਤੇ ਆ ਬਲੈਕ ਕਲਰ ਵਾਲੀ,
ਬਾਕੀ ਆਇਆ ਜੋੜ ਜੋ ਜੋੜੇ ਚੋਂ ਮਾਣ ਤਾਣ ਜ਼ਰੂਰ ਕਰਿਆ ਕਰਾਂਗੇ ਵੀ।
ਇਹ ਆ ਗਈ ਵੀ ਬਲੈਕ ਕਲਰ ਦੇ ਵਿੱਚ ਆ ਗਈ, ਜਾਨ ਜੂਨ ਆ ਗਈ ਫੁੱਲ। ਇਹ ਵੀ ਹਲਕਾ ਜਿਹਾ ਕ੍ਰੋਸ ਪਨ ਚ ਆ ਗਈ ਹੈ ਨਾ।
ਇਹ ਇਧਰੋਂ ਲਈ ਹੋਈ ਆ ਬਾਈ ਆਪਾਂ।
ਠੀਕ ਆ ਗੱਲ। ਪੰਜਾਬੀ ਬਾਗ
ਹਾਂ ਜੀ ਹਾਂ,
ਸੂਆ,
ਸੂਆ ਦੂਜਾ ਸੂੰਦੀ ਆ ਵੀਰੇ।
ਦਿਨ
ਦਿਨ ਬਾਈ ਇਹ ਲਊਗੀ 15 ਕੁ ਦਿਨ ਆਰਾਮ ਨਾਲ।
15 ਦਿਨ ਦੇ ਏੜ ਗੇੜ ਕੱਢ ਦੂਗੀ, ਦੁੱਧ ਪਾ ਦੂਗੀ ਫਿਰ ਇਹ ਮੱਝ ਦੇ ਨਾਲ ਦੇ।
ਹਾਂ ਹਾਂ, ਕ੍ਰੋਸ ਬਣ ਚ ਆ ਗਈ ਥੋੜੀ ਜਿਹੀ। ਮੱਝ ਦੇ ਨਾਲ ਦਾ ਦੁੱਧ ਵੀ ਵਧੀਆ ਪਾਊਗੀ ਝੋਲ ਦੇ ਹਿਸਾਬ ਨਾਲ,
ਝੋਲੀ ਚੰਗੀ ਆ ਥੱਲੋਂ, ਦੁੱਧ ਚੰਗਾ ਪਾਊਗੀ।
ਝੋਲੀ ਚੰਗੀ ਆ।
ਤੇ ਮੱਝਾਂ ਵਰਗੀ ਆ ਗਈ, ਕੱਦ ਕਾਠ ਵੀ ਸੋਹਣਾ ਤੇ ਜਾਨ ਵੀ ਫੁੱਲ ਆ ਗਈ, ਕ੍ਰੋਸਪਨ ਦੇ ਵਿੱਚ ਆ ਗਈ। ਉਦਾਂ ਸੁਭਾਅ ਦੀ ਆ ਗਈ ਠੰਡੀ, ਸਾਈਡ ਤੇ ਹੋਈ ਮਾੜਾ ਜਿਹਾ ਇੱਥੋਂ ਦਿਖਾ ਦੇਗਾ ਜੀ। ਲੰਬੀ ਲੰਬੀ ਵੀ ਚੰਗੀ ਆ ਗਈ। ਤੇ ਰੇਟ ਲਾਡੀ ਇਹਦਾ ਕੀ ਰਹੂਗਾ?
ਰੇਟ ਬਾਈ ਦੇ ਦਾਂਗੇ 35 ਦੀ ਯਾਰ, ਸਾਂਭ ਲੂ ਕੋਈ ਸੱਜਣ ਵੀਰ।
35 ਦੀ। ਇਹ 35 ਦੀ, ਉਹ 38 ਦੀ, ਉਹ 40 ਦੀ।
ਹਾਂਜੀ,
ਇਹ ਹੋ ਗਿਆ ਮੇਰਾ ਖਿਆਲ ਆ 70, 73, 73 ਤੇ ਲਾਲਾ ਵੀ 1.7 ਹੋ ਗਿਆ ਮੇਰੇ ਹਿਸਾਬ ਨਾਲ,
ਬਸ ਕਰ ਦਾਂਗੇ ਹੋਰ ਮਾਣ ਤਾਣ,
ਸ਼ਾਇਦ ਵੱਧ ਘੱਟ ਵੀ ਹੋ ਗਿਆ ਹੋਵੇ, ਮੇਰੀ ਸਮਝ ਤੋਂ ਬਾਹਰ ਹੋ ਗਿਆ ਹੋਵੇ ਕੰਮ।
ਵੱਧ ਘੱਟ ਕੋਈ ਨਹੀਂ, ਉਹਦਾ ਮੌਕੇ ਤੇ ਕਰ ਲਾਂਗੇ।
ਉਹ ਜੇ ਤਿੰਨੇ ਕਿਸੇ ਭਰਾ ਨੇ ਇਕੱਠੀਆਂ ਲੈਣੀਆਂ ਤਾਂ ਤਿੰਨਾਂ ਚ ਮਾਣ ਤਾਣ ਹੋ ਜਾਊਗਾ ਨਾ।
ਹਾਂ, ਹੋ ਜੂਗਾ ਜੀ, ਹੋ ਜੂਗਾ, ਕੋਈ ਗੱਲ।
ਨੰਬਰ ਬੋਲ ਦਿਓ ਜੀ।
ਨੰਬਰ ਜੀ 98552 ਜੀ 98122 77196 97601।
ਨੰਬਰ ਬਾਈ ਦੇ ਦੋਵੇਂ ਲਾ ਦੂੰਗਾ ਸਕਰੀਨ ਤੇ।
ਫੋਨ
ਤਾਜ਼ੀਆਂ ਸੂਈਆਂ ਵੀ ਦਿਖਾਤੀਆਂ, ਤੋਕੜ ਵੀ ਦਿਖਾਤੀਆਂ, ਵੱਛੀ ਵੀ ਦਿਖਾਤੀ।
ਬਾਕੀ ਤੁਰਨ ਲੱਗੇ ਫੋਨ ਜ਼ਰੂਰ ਵੀਰੇ ਕਰਿਆ ਕਰੋ, ਡੰਗਰ ਵਿਕ ਜਾਂਦਾ ਵੀ ਉਹਦੀ ਫੋਨ ਤੇ ਹੀ ਹੋ ਜਾਂਦਾ।
ਠੀਕ ਹੈ ਗੱਲ,
ਹਾਂਜੀ ਹਾਂ, ਤੇ ਊਂ ਪਿਛਲੀ ਵਾਰੀ ਤਾਂ ਚੱਲ ਆਪਣੇ 6 ਨਗ ਸੀ, ਇਸ ਵਾਰੀ ਤਾਂ ਵੱਧ ਤਾਂ ਕਰੇ ਨੇ, ਬਹੁਤ ਵੀਰੇ ਮੁੜ ਕੇ ਗਏ ਨੇ।
ਠੀਕ ਹੈ, ਠੀਕ ਹੈ।
ਹਾਂ ਹਾਂ ਜੀ ਹਾਂ,
ਐਤਕੀ ਨਹੀਂ ਮੁੜਨ ਦਿੰਦੇ ਭਰਾ, ਐਤਕੀ ਨਹੀਂ ਬਾਈ ਕਹਿੰਦਾ ਮੁੜਨ ਦਾ ਲੱਗਾ ਰਹੀ। ਇੱਧਰਲੇ ਬੰਨੇ ਘੁਮਾ ਦੇ ਕੈਮਰਾ ਕੇਰਾਂ।
ਵੱਛੀ ਤੋਂ ਲਾ ਕੇ, ਗਾਵਾਂ ਤੋਂ ਲਾ ਕੇ ਸਾਰੇ ਪਾਸੇ ਘੁਮਾ ਦੇ ਇੱਕ ਵਾਰੀ ਕੈਮਰਾ, ਘਰ ਭਰੇ ਹੀ ਪਿਆ ਸਾਰਾ ਕੰਮ ਤਾਂ।
ਹਾਂ ਜੀ ਹਾਂ ਵੀਰੇ,
ਹਰੇਕ ਸੱਜਣ ਦੀ ਡਿਮਾਂਡ ਬਾਈ ਕਹਿੰਦਾ ਪੂਰੀ ਕਰ ਦਾਂਗੇ।
ਪੂਰੀ ਕਰ ਦਾਂਗੇ।
ਵੱਛੀ ਤੋਂ ਲਾ ਕੇ, ਤੋਕੜ ਤੋਂ ਲਾ ਕੇ, ਤਾਜ਼ੀਆਂ ਤੋਂ ਲਾ ਕੇ ਤੇ ਤਾਜ਼ੀਆਂ ਸੂਣ ਵਾਲੀਆਂ ਤੋਂ ਲਾ ਕੇ।
ਤਾਂ ਦੋ ਨਗ ਵਿਕ ਗਏ ਵੀਰੇ ਤੇਰੇ ਆਉਣ ਤੋਂ ਪਹਿਲਾਂ ਹੀ।
ਹਾਂ, ਦੋ ਤਿੰਨ ਨਗ ਬਾਈ ਕਹਿੰਦਾ ਸੇਲ ਹੋ ਗਏ। ਹਰੇਕ ਕਿਸਮ ਦਾ ਪਸ਼ੂ ਬਾਈ ਕੋਲੇ ਤੁਹਾਨੂੰ ਮਿਲ ਜੂਗਾ। ਧੰਨਵਾਦ ਜੀ।